इतने ही में शकल नहीं आ रही उसकी।
ਬੜਾ ਹੈਰਾਨ ਕਰਦਾ ਇਹ ਮਾਮਲਾ, ਜਿੱਥੇ ਚੋਰਾਂ ਦੇ ਵੱਲੋਂ ਹੁਣ ਮੰਦਰ ਤੱਕ ਨਹੀਂ ਛੱਡੇ ਜਾ ਰਹੇ। ਤਾਂ ਝਾਂਸੀ ਦੇ ਵਿੱਚ ਚੋਰ ਇੱਕ ਮੰਦਰ ਦੇ ਵਿੱਚ ਵੜਦੇ ਨੇ, ਦੇਵੀ ਦੇਵਤਿਆਂ ਦੀਆਂ ਮੂਰਤੀਆਂ ਤੋਂ ਜ਼ੇਵਰਾਤ ਚੋਰੀ ਕੀਤੇ ਗਏ ਨੇ ਤੇ ਜਾਂਦੇ ਜਾਂਦੇ ਹੱਥ ਜੋੜ ਕੇ ਮੱਥਾ ਵੀ ਟੇਕ ਕੇ ਗਏ ਨੇ। ਹਾਲਾਂਕਿ ਬੜੀਆਂ ਹੈਰਾਨ ਕਰਦੀਆਂ ਤਸਵੀਰਾਂ ਯੂਪੀ ਦੇ ਝਾਂਸੀ ਦੀਆਂ ਨੇ, ਜਿੱਥੇ ਇਹਨਾਂ ਚੋਰਾਂ ਨੇ ਇਸ ਕਦਰ ਆਤੰਕ ਮਚਾਇਆ ਹੋਇਆ ਹੈ ਕਿ ਹੁਣ ਤਾਂ ਰੱਬ ਦੇ ਘਰ ਵੀ ਨਹੀਂ ਬਖਸ਼ੇ ਜਾ ਰਹੇ। ਪਹਿਲਾਂ ਚੋਰੀ ਕਰਦੇ ਨੇ ਤੇ ਫਿਰ ਜਾਂਦੇ ਜਾਂਦੇ ਮੱਥਾ ਟੇਕ ਕੇ ਪ੍ਰਣਾਮ ਕਰਕੇ ਜਾਂਦੇ ਨੇ।
इतने ही में शकल नहीं आ रही उसकी।
ਬੜਾ ਹੈਰਾਨ ਕਰਦਾ ਇਹ ਮਾਮਲਾ, ਜਿੱਥੇ ਚੋਰਾਂ ਦੇ ਵੱਲੋਂ ਹੁਣ ਮੰਦਰ ਤੱਕ ਨਹੀਂ ਛੱਡੇ ਜਾ ਰਹੇ। ਤਾਂ ਝਾਂਸੀ ਦੇ ਵਿੱਚ ਚੋਰ ਇੱਕ ਮੰਦਰ ਦੇ ਵਿੱਚ ਵੜਦੇ ਨੇ, ਦੇਵੀ ਦੇਵਤਿਆਂ ਦੀਆਂ ਮੂਰਤੀਆਂ ਤੋਂ ਜ਼ੇਵਰਾਤ ਚੋਰੀ ਕੀਤੇ ਗਏ ਨੇ ਤੇ ਜਾਂਦੇ ਜਾਂਦੇ ਹੱਥ ਜੋੜ ਕੇ ਮੱਥਾ ਵੀ ਟੇਕ ਕੇ ਗਏ ਨੇ। ਹਾਲਾਂਕਿ ਬੜੀਆਂ ਹੈਰਾਨ ਕਰਦੀਆਂ ਤਸਵੀਰਾਂ ਯੂਪੀ ਦੇ ਝਾਂਸੀ ਦੀਆਂ ਨੇ, ਜਿੱਥੇ ਇਹਨਾਂ ਚੋਰਾਂ ਨੇ ਇਸ ਕਦਰ ਆਤੰਕ ਮਚਾਇਆ ਹੋਇਆ ਹੈ ਕਿ ਹੁਣ ਤਾਂ ਰੱਬ ਦੇ ਘਰ ਵੀ ਨਹੀਂ ਬਖਸ਼ੇ ਜਾ ਰਹੇ। ਪਹਿਲਾਂ ਚੋਰੀ ਕਰਦੇ ਨੇ ਤੇ ਫਿਰ ਜਾਂਦੇ ਜਾਂਦੇ ਮੱਥਾ ਟੇਕ ਕੇ ਪ੍ਰਣਾਮ ਕਰਕੇ ਜਾਂਦੇ ਨੇ।
इतने ही में शकल नहीं आ रही उसकी।
ਬੜਾ ਹੈਰਾਨ ਕਰਦਾ ਇਹ ਮਾਮਲਾ, ਜਿੱਥੇ ਚੋਰਾਂ ਦੇ ਵੱਲੋਂ ਹੁਣ ਮੰਦਰ ਤੱਕ ਨਹੀਂ ਛੱਡੇ ਜਾ ਰਹੇ। ਤਾਂ ਝਾਂਸੀ ਦੇ ਵਿੱਚ ਚੋਰ ਇੱਕ ਮੰਦਰ ਦੇ ਵਿੱਚ ਵੜਦੇ ਨੇ, ਦੇਵੀ ਦੇਵਤਿਆਂ ਦੀਆਂ ਮੂਰਤੀਆਂ ਤੋਂ ਜ਼ੇਵਰਾਤ ਚੋਰੀ ਕੀਤੇ ਗਏ ਨੇ ਤੇ ਜਾਂਦੇ ਜਾਂਦੇ ਹੱਥ ਜੋੜ ਕੇ ਮੱਥਾ ਵੀ ਟੇਕ ਕੇ ਗਏ ਨੇ। ਹਾਲਾਂਕਿ ਬੜੀਆਂ ਹੈਰਾਨ ਕਰਦੀਆਂ ਤਸਵੀਰਾਂ ਯੂਪੀ ਦੇ ਝਾਂਸੀ ਦੀਆਂ ਨੇ, ਜਿੱਥੇ ਇਹਨਾਂ ਚੋਰਾਂ ਨੇ ਇਸ ਕਦਰ ਆਤੰਕ ਮਚਾਇਆ ਹੋਇਆ ਹੈ ਕਿ ਹੁਣ ਤਾਂ ਰੱਬ ਦੇ ਘਰ ਵੀ ਨਹੀਂ ਬਖਸ਼ੇ ਜਾ ਰਹੇ। ਪਹਿਲਾਂ ਚੋਰੀ ਕਰਦੇ ਨੇ ਤੇ ਫਿਰ ਜਾਂਦੇ ਜਾਂਦੇ ਮੱਥਾ ਟੇਕ ਕੇ ਪ੍ਰਣਾਮ ਕਰਕੇ ਜਾਂਦੇ ਨੇ।
इतने ही में शकल नहीं आ रही उसकी।
ਬੜਾ ਹੈਰਾਨ ਕਰਦਾ ਇਹ ਮਾਮਲਾ, ਜਿੱਥੇ ਚੋਰਾਂ ਦੇ ਵੱਲੋਂ ਹੁਣ ਮੰਦਰ ਤੱਕ ਨਹੀਂ ਛੱਡੇ ਜਾ ਰਹੇ। ਤਾਂ ਝਾਂਸੀ ਦੇ ਵਿੱਚ ਚੋਰ ਇੱਕ ਮੰਦਰ ਦੇ ਵਿੱਚ ਵੜਦੇ ਨੇ, ਦੇਵੀ ਦੇਵਤਿਆਂ ਦੀਆਂ ਮੂਰਤੀਆਂ ਤੋਂ ਜ਼ੇਵਰਾਤ ਚੋਰੀ ਕੀਤੇ ਗਏ ਨੇ ਤੇ ਜਾਂਦੇ ਜਾਂਦੇ ਹੱਥ ਜੋੜ ਕੇ ਮੱਥਾ ਵੀ ਟੇਕ ਕੇ ਗਏ ਨੇ। ਹਾਲਾਂਕਿ ਬੜੀਆਂ ਹੈਰਾਨ ਕਰਦੀਆਂ ਤਸਵੀਰਾਂ ਯੂਪੀ ਦੇ ਝਾਂਸੀ ਦੀਆਂ ਨੇ, ਜਿੱਥੇ ਇਹਨਾਂ ਚੋਰਾਂ ਨੇ ਇਸ ਕਦਰ ਆਤੰਕ ਮਚਾਇਆ ਹੋਇਆ ਹੈ ਕਿ ਹੁਣ ਤਾਂ ਰੱਬ ਦੇ ਘਰ ਵੀ ਨਹੀਂ ਬਖਸ਼ੇ ਜਾ ਰਹੇ। ਪਹਿਲਾਂ ਚੋਰੀ ਕਰਦੇ ਨੇ ਤੇ ਫਿਰ ਜਾਂਦੇ ਜਾਂਦੇ ਮੱਥਾ ਟੇਕ ਕੇ ਪ੍ਰਣਾਮ ਕਰਕੇ ਜਾਂਦੇ ਨੇ।
इतने ही में शकल नहीं हाँ यस।
ਬੜਾ ਹੈਰਾਨ ਕਰਦਾ ਇਹ ਮਾਮਲਾ, ਜਿੱਥੇ ਚੋਰਾਂ ਦੇ ਵੱਲੋਂ ਹੁਣ ਮੰਦਰ ਤੱਕ ਨਹੀਂ ਛੱਡੇ ਜਾ ਰਹੇ। ਤਾਂ ਝਾਂਸੀ ਦੇ ਵਿੱਚ ਚੋਰ ਇੱਕ ਮੰਦਰ ਦੇ ਵਿੱਚ ਵੜਦੇ ਨੇ, ਦੇਵੀ ਦੇਵਤਿਆਂ ਦੀਆਂ ਮੂਰਤੀਆਂ ਤੋਂ ਜ਼ੇਵਰਾਤ ਚੋਰੀ ਕੀਤੇ ਗਏ ਨੇ ਤੇ ਜਾਂਦੇ ਜਾਂਦੇ ਹੱਥ ਜੋੜ ਕੇ ਮੱਥਾ ਵੀ ਟੇਕ ਕੇ ਗਏ ਨੇ। ਹਾਲਾਂਕਿ ਬੜੀਆਂ ਹੈਰਾਨ ਕਰਦੀਆਂ ਤਸਵੀਰਾਂ ਯੂਪੀ ਦੇ ਝਾਂਸੀ ਦੀਆਂ ਨੇ, ਜਿੱਥੇ ਇਹਨਾਂ ਚੋਰਾਂ ਨੇ ਇਸ ਕਦਰ ਆਤੰਕ ਮਚਾਇਆ ਹੋਇਆ ਹੈ ਕਿ ਹੁਣ ਤਾਂ ਰੱਬ ਦੇ ਘਰ ਵੀ ਨਹੀਂ ਬਖਸ਼ੇ ਜਾ ਰਹੇ। ਪਹਿਲਾਂ ਚੋਰੀ ਕਰਦੇ ਨੇ ਤੇ ਫਿਰ ਜਾਂਦੇ ਜਾਂਦੇ ਮੱਥਾ ਟੇਕ ਕੇ ਪ੍ਰਣਾਮ ਕਰਕੇ ਜਾਂਦੇ ਨੇ।
इतने ही में शकल नहीं। हाँ यस।
ਬੜਾ ਹੈਰਾਨ ਕਰਦਾ ਇਹ ਮਾਮਲਾ, ਜਿੱਥੇ ਚੋਰਾਂ ਦੇ ਵੱਲੋਂ ਹੁਣ ਮੰਦਰ ਤੱਕ ਨਹੀਂ ਛੱਡੇ ਜਾ ਰਹੇ। ਤਾਂ ਝਾਂਸੀ ਦੇ ਵਿੱਚ ਚੋਰ ਇੱਕ ਮੰਦਰ ਦੇ ਵਿੱਚ ਵੜਦੇ ਨੇ, ਦੇਵੀ ਦੇਵਤਿਆਂ ਦੀਆਂ ਮੂਰਤੀਆਂ ਤੋਂ ਜ਼ੇਵਰਾਤ ਚੋਰੀ ਕੀਤੇ ਗਏ ਨੇ ਤੇ ਜਾਂਦੇ ਜਾਂਦੇ ਹੱਥ ਜੋੜ ਕੇ ਮੱਥਾ ਵੀ ਟੇਕ ਕੇ ਗਏ ਨੇ। ਹਾਲਾਂਕਿ ਬੜੀਆਂ ਹੈਰਾਨ ਕਰਦੀਆਂ ਤਸਵੀਰਾਂ ਯੂਪੀ ਦੇ ਝਾਂਸੀ ਦੀਆਂ ਨੇ, ਜਿੱਥੇ ਇਹਨਾਂ ਚੋਰਾਂ ਨੇ ਇਸ ਕਦਰ ਆਤੰਕ ਮਚਾਇਆ ਹੋਇਆ ਹੈ ਕਿ ਹੁਣ ਤਾਂ ਰੱਬ ਦੇ ਘਰ ਵੀ ਨਹੀਂ ਬਖਸ਼ੇ ਜਾ ਰਹੇ। ਪਹਿਲਾਂ ਚੋਰੀ ਕਰਦੇ ਨੇ ਤੇ ਫਿਰ ਜਾਂਦੇ ਜਾਂਦੇ ਮੱਥਾ ਟੇਕ ਕੇ ਪ੍ਰਣਾਮ ਕਰਕੇ ਜਾਂਦੇ ਨੇ।
ਮਾਤਾ ਰਾਣੀ।